ਆਪਾਂ ਅਕਸਰ ਦੇਖਦੇ ਹਾਂ, ਕਈ ਵਾਰ ਆਪਣੇ ਪਿੰਡ ਦੇ ਚੌਂਕ ਵਿੱਚ ਬਹੁਤ ਸਾਰਾ ਚਿੱਕੜ ਹੋਇਆ ਹੁੰਦਾ ਜਾਂ ਆਪਣੇ ਸ਼ਹਿਰ ਦੇ ਚੌਂਕ ਦੇ ਵਿੱਚ ਇੱਦਾਂ ਲੱਗਦਾ ਹੁੰਦਾ ਜਿੱਦਾਂ ਕੋਈ ਰਾਤ ਨੂੰ ਇੱਥੇ ਨਹਾ ਕੇ ਗਿਆ ਹੋਵੇ, ਬਹੁਤ ਸਾਰਾ ਪਾਣੀ ਡੋਲ੍ਹ ਕੇ ਗਿਆ ਹੋਵੇ। ਕਈ ਵਾਰੀ ਸਿਵਿਆਂ ਦੇ ਵਿੱਚ ਜਾ ਕੇ ਬੈਠ ਕੇ ਕਈ ਔਰਤਾਂ ਆਪਣੇ ਬਸਤਰ ਉਤਾਰ ਕੇ ਨੰਗੀਆਂ ਹੋ ਕੇ ਨਹਾਉਂਦੀਆਂ ਨੇ ਸਿਆਣਿਆਂ ਦੇ ਕਹਿਣ ਤੇ। ਹੁਣ ਕੀ ਹੁੰਦਾ ਵਾ, ਸਿਆਣੇ ਨੇ ਕਿਹਾ ਹੁੰਦਾ ਵੀ ਜਿਹੜਾ ਇੱਥੋਂ ਦੀ ਲੰਘੇਗਾ ਉਹਦਾ ਪੁੱਤਰ ਮਰੇਗਾ, ਤੁਹਾਡੇ ਘਰੇ ਉਹ ਜਨਮ ਲਵੇਗਾ। ਸੋ ਇਹੋ ਜਿਹਾ ਪਖੰਡ, ਇਹੋ ਜਿਹਾ ਪੁੱਠੇ ਕਰਮ ਕਰਨ ਵਾਲੀਆਂ ਔਰਤਾਂ ਦੀ ਕੀ ਹਾਲਤ ਹੁੰਦੀ ਆ, ਉਹ baba kabir ji ਆਪਾਂ ਨੂੰ guru granth sahib ji ਦੇ ਵਿੱਚ ਦੱਸਦੇ ਨੇ। ਜਿਹੜੀਆਂ ਔਰਤਾਂ ਆਪਣੇ ਬਸਤਰ ਉਤਾਰ ਕੇ ਚੌਂਕਾਂ ਦੇ ਵਿੱਚ ਰਾਤ ਨੂੰ ਬੈਠ ਕੇ, ਰਾਤ ਨੂੰ ਮਤਲਬ ਬਾਰਾਂ ਵਜੇ ਤੋਂ ਬਾਅਦ ਦੇ ਟਾਈਮ ਬੈਠ ਕੇ ਇਹ ਕੁਕਰਮ ਕਰਦੀਆਂ ਨੇ, ਨਹਾਉਂਦੀਆਂ ਨੇ ਆਪਣੇ ਕੱਪੜੇ ਉਤਾਰ ਕੇ ਕਿ ਕੋਈ ਜਿਹੜਾ ਵੀ ਇੱਥੋਂ ਲੰਘੇ ਉਹ ਇਨਸਾਨ ਮਰੇ ਜਾਂ ਉਹਦਾ ਪੁੱਤ ਮਰੇ, ਉਹ ਸਾਡੇ ਘਰੇ ਜਨਮ ਲੈ ਲਵੇ। ਕਾਲੇ ਇਲਮ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਹ ਸਾਰੀ ਕਿਰਿਆ ਇਹ ਕਰਦੀਆਂ ਨੇ। baba kabir ji ਆਪਾਂ ਨੂੰ ਸਾਵਧਾਨ ਕਰਦੇ ਨੇ, ਉਹ ਦੱਸਦੇ ਨੇ ਕਿ ਤੁਹਾਡੀ ਕੀ ਹਾਲਤ ਹੋਣੀ ਆ ਜਿਹੜਾ ਇਨਸਾਨ ਇਹੋ ਜਿਹਾ ਕਰਮ ਕਰਦਾ ਵਾ। ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਨ ਜਾਏ। ਕਹਿੰਦੇ ਪ੍ਰਮਾਤਮਾ ਦੇ ਨਾਂ ਨੂੰ ਛੱਡ ਕੇ ਲੈਣਾ ਤਾਂ ਉਹਦੇ ਕੋਲੋਂ ਸੀਗਾ, ਕਹਿੰਦੇ ਇਹ ਹੋਰ ਹੀ ਜਾਗੇ ਕਰਨ ਤੁਰ ਪਿਆ। ਜਾ ਕੇ ਸਿਵਿਆਂ 'ਚ ਜਾਗਾ ਕੀਤਾ ਇਸ ਔਰਤ ਨੇ, ਚੌਂਕ ਦੇ ਵਿੱਚ ਬੈਠ ਕੇ ਇਹਨੇ ਜਾਗਾ ਕੀਤਾ ਇਹ ਕਹਿੰਦੇ ਇਸ ਔਰਤ ਨੇ। ਸਰਪਨ ਹੋਏ ਕੇ ਔਤਰੈ ਜਾਏ ਆਪਣੇ ਖਾਏ, ਜਾਏ ਆਪਣੇ ਖਾਏ। ਕਹਿੰਦੇ ਜਿਨ੍ਹਾਂ ਨੂੰ ਇਹਨੇ ਜਨਮ ਦਿੱਤਾ ਸੀ ਨਾ, ਉਹਨਾਂ ਨੂੰ ਖਾ ਗਈ। ਕਹਿੰਦੇ ਇਹਨੇ ਸਰਪਣੀ ਬਣਨਾ, ਨਾਗਣ ਬਣਨਾ, ਨਾਗਣ, ਕਿਉਂਕਿ ਜੀਂਦੇ ਹੋਏ ਵੀ ਇਹਨੇ ਕਿਸੇ ਦੇ ਪੁੱਤਰਾਂ ਨੂੰ ਖਾਣ ਦੀ ਕੋਸ਼ਿਸ਼ ਕਿਉਂ ਕੀਤੀ। ਜਿਉਂਦੇ ਹੋਏ ਵੀ ਇਹਨੇ ਨਹਾ ਕੇ ਚੌਂਕਾਂ ਦੇ ਵਿੱਚ ਜਾਦੂ ਟੂਣੇ ਕਰਕੇ ਕਿਸੇ ਦੇ ਪੁੱਤਰਾਂ ਨੂੰ ਖਾਣ ਦੀ ਕੋਸ਼ਿਸ਼ ਕੀਤੀ ਹੈ। ਰੱਬ ਕਹਿੰਦੇ ਹੁਣ ਇਹਨੂੰ ਨਾਗਣ ਦੀ, ਸੱਪਣੀ ਦੀ ਜੂਨ ਦੇਵੇਗਾ ਜਦੋਂ ਇਹਦੇ ਬੱਚੇ ਹੋਣਗੇ। ਸਾਇੰਸ ਕਹਿੰਦੀ ਹੈ, ਤੁਸੀਂ ਡਿਸਕਵਰੀ ਜਾਂ ਜੀਓਗ੍ਰਾਫੀ ਚੈਨਲ ਤੇ ਦੇਖਿਆ ਹੋਵੇਗਾ, ਅਕਸਰ ਦੇਖਿਆ ਹੋਵੇਗਾ, ਜਿਹੜੀ ਨਾਗਣ ਆਪਣੀ ਕੁੰਡਲੀ ਮਾਰ ਕੇ ਬੈਠ ਜਾਂਦੀ ਆ, ਜਿੰਨੇ ਵੀ ਆਂਡਿਆਂ ਵਿੱਚੋਂ ਬੱਚੇ ਨਿਕਲਦੇ ਨੇ ਉਹਨਾਂ ਨੂੰ ਨਾਲ ਦੀ ਨਾਲ ਖਾਈ ਜਾਂਦੀ ਆ, ਕਿਉਂਕਿ ਸੱਪਣੀ ਨੂੰ ਜਾਂ ਸੱਪ ਨੂੰ ਨਿਗਲਣ ਦੀ ਆਦਤ ਵਾ, ਚਾਹੇ ਉਹ ਡੱਡੂ ਹੋਵੇ ਚਾਹੇ ਕੀੜੇ ਮਕੌੜੇ ਹੋਣ, ਉਹ ਉਹਦੀ ਆਦਤ ਨਹੀਂ ਜਾਂਦੀ। ਉਹਨੂੰ ਇਹ ਨਹੀਂ ਪ੍ਰਤੀਤ ਹੁੰਦਾ ਕਿ ਉਹਦੇ ਬੱਚੇ ਨੇ ਆਪਦੇ ਬੱਚੇ ਖਾਈ ਜਾਂਦੀ, ਉਹ ਉਹ ਆਪਣੇ ਬੱਚਿਆਂ ਨੂੰ ਖਾਈ ਜਾਂਦੀ ਹੈ। ਉਹੋ ਹੀ ਬੱਚਾ ਜਿਉਂਦਾ ਬਚਦਾ ਹੈ ਜਿਹੜਾ ਉਹਦੀ ਗੋਲ ਘੇਰੀ ਦੇ ਵਿੱਚੋਂ ਬਾਹਰ ਡਿੱਗ ਪੈਂਦਾ, ਜਿਹੜਾ ਬਾਹਰ ਚਲਿਆ ਜਾਂਦਾ, ਉਹੀ ਬੱਚਾ ਬਚਦਾ ਏ। ਮੰਨ ਲਓ ਜੇ ਇਹ ਸਾਰੇ ਬੱਚੇ ਇਦਾਂ ਜਨਮ ਲੈ ਲੈਂਦੇ ਹੋਣ, ਜੇ ਇਹ ਗੱਲ ਝੂਠੀ ਹੋਵੇ ਤਾਂ ਇਸ ਧਰਤੀ ਤੇ ਪੈਰ ਰੱਖਣ ਨੂੰ ਥਾਂ ਨਾ ਮਿਲੇ ਥਾਂ, ਸਾਰੀ ਧਰਤੀ ਦੇ ਹਰ ਪਾਸੇ ਸੱਪ ਹੀ ਸੱਪ ਤੁਰੇ ਫਿਰਦੇ ਹੋਣ। ਕਹਿੰਦੇ ਉਸ ਔਰਤ ਦੀ ਇਹ ਹਾਲਤ ਹੁੰਦੀ ਆ, ਜਾਏ ਆਪਣੇ ਖਾਏ, ਜਿਨ੍ਹਾਂ ਨੂੰ ਜਨਮ ਦਿੱਤਾ ਸੀ ਕਹਿੰਦੇ ਉਹਨਾਂ ਨੂੰ ਵੀ ਖਾ ਗਈ।